ਕਿਸਾਨ ਵੀਰੋ, ਜੈ ਹਿੰਦ। ਮੈਂ ਹਾਂ ਤੁਹਾਡਾ ਆਪਣਾ ਸੁਨੀਲ ਕੁਮਾਰ ਗੁੰਦ ਤੇ ਇੱਕ ਵਾਰ ਫੇਰ ਲੈ ਕੇ ਹਾਜ਼ਰ ਹਾਂ ਇੱਕ ਰੋਚਕ ਜਾਣਕਾਰੀ। ਕਿਸਾਨ ਵੀਰੋ, ਜਿਉਂ-ਜਿਉਂ ਦੀਵਾਲੀ ਨੇੜੇ ਆਉਂਦੀ ਹੈ, ਆਪਾਂ ਵੇਖਣ ਨੂੰ ਮਿਲਦਾ ਹੈ, ਸੁਣਨ ਨੂੰ ਮਿਲਦਾ ਹੈ ਕਿ ਬਹੁਤ ਸਾਰੀਆਂ ਐਸੀਆਂ ਘਟਨਾਵਾਂ ਹੁੰਦੀਆਂ ਜਿੱਥੇ ਨਕਲੀ ਦੁੱਧ ਬਣਾਉਣ ਦੀਆਂ ਸ਼ਿਕਾਇਤਾਂ ਮਿਲਦੀਆਂ ਨੇ ਤੇ ਫੜਿਆ ਵੀ ਜਾਂਦਾ ਨਕਲੀ ਦੁੱਧ। ਪਰ ਇਸੇ ਵਿੱਚ ਇੱਕ ਚੰਗੀ ਖਬਰ ਆ ਰਹੀ ਹੈ ਅਸਾਮ ਤੋਂ ਕਿ ਅਸਾਮ ਦੇ ਮੁੱਖ ਮੰਤਰੀ ਸ਼੍ਰੀ ਹੇਮੰਤ ਬਿਸਵਾ ਸ਼ਰਮਾ ਜੀ ਨੇ ਇੱਕ ਨਿਵੇਕਲੀ ਪਹਿਲ ਕਰਦਿਆਂ ਹੋਇਆਂ ਜੋ ਕਿਸਾਨ ਵੀਰ ਨੇ ਜਿਹੜੇ ਦੁੱਧ ਦਾ ਉਤਪਾਦਨ ਵੀ ਨਾਲ ਕਰਦੇ ਨੇ ਸਹਾਇਕ ਧੰਦੇ ਵਜੋਂ, ਉਹਨਾਂ ਨੂੰ 5% ਪ੍ਰਤੀ ਲੀਟਰ ਸਬਸਿਡੀ ਦੇਣ ਦਾ ਐਲਾਨ ਕੀਤਾ ਹੈ। ਜਿਹੜੇ ਕਿਸਾਨ ਵੀਰ ਸਹਾਇਕ ਧੰਦੇ ਦੇ ਵਜੋਂ ਦੁੱਧ ਉਤਪਾਦਨ ਕਰਦੇ ਨੇ, ਜੇਕਰ ਉਹ ਆਪਣਾ ਉਤਪਾਦਿਤ ਦੁੱਧ, ਦੁਧਾਰੂ ਪਸ਼ੂਆਂ ਤੋਂ ਲਿਆ ਹੋਇਆ ਦੁੱਧ ਕੋਆਪਰੇਟਿਵ ਸੁਸਾਇਟੀਆਂ 'ਚ ਪਾਉਂਦੇ ਨੇ, ਤਾਂ ਉਹਨਾਂ ਦੇ ਬਣਦੇ ਜੋ ਫੈਟ ਦੇ ਅਕੋਰਡਿੰਗ ਜਾਂ ਕੁਆਲਿਟੀ ਦੇ ਅਕੋਰਡਿੰਗ ਜੋ ਉਹਨਾਂ ਨੂੰ ਦੁੱਧ ਦੀ ਪੇਮੈਂਟ ਹੋਣੀ ਹੈ ਪਰ ਲੀਟਰ, ਉਸ ਤੋਂ ਇਲਾਵਾ 5 ਰੁਪਏ ਪਰ ਲੀਟਰ ਸਬਸਿਡੀ ਵੀ ਦਿੱਤੀ ਜਾਏਗੀ। ਇਹ ਇੱਕ ਚੰਗੀ ਪਹਿਲ ਹੈ। ਇਹਦੇ ਨਾਲ ਅਸਾਮ ਰਾਜ ਦੇ ਲਗਭਗ 20,000 ਤੋਂ ਵੱਧ ਕਿਸਾਨਾਂ ਨੂੰ ਜੋ ਦੁੱਧ ਉਤਪਾਦਨ ਕਰਦੇ ਨੇ, ਉਹਨਾਂ ਨੂੰ ਲਾਭ ਹੋਣ ਜਾ ਰਿਹਾ ਹੈ। ਤੇ ਆਸ ਕਰਦੇ ਹਾਂ ਕਿ ਇਸ ਪਹਿਲ ਨੂੰ ਵੇਖਦਿਆਂ ਹੋਇਆਂ ਹੋ ਸਕਦਾ ਹੈ ਭਵਿੱਖ ਦੇ ਵਿੱਚ ਕੁਝ ਹੋਰ ਸਟੇਟਸ ਵੀ ਇਸ ਪਾਲਿਸੀ ਨੂੰ ਅਪਣਾਉਣ ਤੇ ਕਿਸਾਨਾਂ ਦੇ ਹਿੱਤ ਵਿੱਚ ਇਸ ਤਰ੍ਹਾਂ ਦੀ ਸਬਸਿਡੀ ਦਾ ਐਲਾਨ ਕਰਨ। ਇਸ ਤਰ੍ਹਾਂ ਦੀ ਜਾਣਕਾਰੀ ਲੈ ਕੇ ਫੇਰ ਤੁਹਾਡੇ ਨਾਲ ਮੁਖਾਤਿਬ ਹੋਵਾਂਗੇ। ਫਿਲਹਾਲ ਦੇ ਲਈ ਆਗਿਆ ਦਿਓ। ਧੰਨਵਾਦ।